ਸਾਰਿਆਂ ਨੂੰ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਹਾਰਾਜ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਗੁਰੂ ਰਾਮਦਾਸ ਜੀ। ਤੇ ਜਪਨੂਰ ਖੇਡ ਰਿਹਾ ਤੇ ਜਪਨੂਰ ਦੇ ਮੰਮਾ ਬਾਹਰ ਆ। ਬਾਕੀ ਉਹ ਭੈਣ ਕਹਿੰਦੇ ਵੀ ਐਂ ਕਰਕੇ ਰਮਣਾ ਹਰਜੀਤ ਨੂੰ ਬੋਲੀ ਸਟੂਪਡ। ਉਹ ਭੈਣੇ ਮੋੜਾ ਨਾਰਮਲ ਗੱਲਾਂ ਰਹੀਆਂ, ਹਾਸੇ ਭਾਣੇ ਜਗਾ ਬਹੁਤ ਕੁਛ ਕਹੀ ਜਾਂਦਾ ਇੱਕ ਦੂਜੇ ਨੂੰ, ਤੇ ਇੰਨੀ ਨਹੀਂ ਦਿਲ ਤੇ ਲਾਈ ਦੀ ਹੁੰਦੀ, ਮੈਂ ਨਹੀਂ ਲਾਉਂਦਾ, ਤੇ ਇਹਨਾਂ ਦਾ ਚੱਲਦਾ ਹੀ ਰਹਿੰਦਾ ਗਾ, ਕੋਈ ਖਾਸ ਗੱਲ ਨਹੀਂ ਗੀ। ਤੇ ਦਿਲ ਤੇ ਨਾ ਲਾਇਆ ਕਰੋ। ਜਦੋਂ ਤੁਹਾਡਾ ਭਰਾ ਬੈਠਾ, ਭਰਾ ਦੇ ਮਾਰਿਆਂ ਨੂੰ ਤਾਂ ਬਲੌਗ ਵੇਖਣਾ ਹੀ ਪੈਣਾ। ਤੇ ਬਾਕੀ ਐਸੀ ਕੋਈ ਗੱਲ ਨਹੀਂ ਗੀ, ਤੇ ਮਾੜਾ ਮੋਟਾ ਤਾਂ ਫਿਰ ਚੱਲਦਾ ਹੀ ਰਹਿੰਦਾ। ਮੈਂ ਬਹੁਤ ਕੁਛ ਕਹਿ ਦਿੰਦਾ ਬਿਨਾਂ ਕੈਮਰੇ ਤੋਂ।
ਤੇ ਮੈਂ ਸੁਣਿਆ ਤੁਸੀਂ ਯਾਦ ਬਹੁਤ ਕਰਦੇ ਸੀ ਮੈਨੂੰ।
ਸਵੇਰ ਦਾ ਤੁਹਾਨੂੰ ਯਾਦ ਕਰੀ ਜਾਂਦੀ ਸੀ, ਪਾਪਾ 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 ਕਰੀ ਜਾਂਦੀ ਸੀ।
ਮੇਰਾ ਪੋਤਾ ਹੈ, ਮੈਂ ਮਰਾ ਸੋਹਣਾ ਪੁੱਤ।
ਹੁਣ ਵੀ ਪਾਪਾ ਪਾਪਾ। ਨਹੀਂ ਸਾਂਭੀ ਮੈਂ ਜਾਵਾਂ ਤੇ ਕਰਦੀ ਪਾਪਾ ਪਾਪਾ।
ਅੱਛਾ,
ਹੈ ਜਪਨੂਰ?
ਮੇਰੇ ਨਾਲ ਬਣਦੀ ਵਾਲੀ ਆ ਜਪਨੂਰ,
ਰਹਿੰਦਾ ਸਾਰੇ ਦਿਨ ਮੰਮਾ ਕੋਲ ਤੇ ਪਾਪਾ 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 ਪਾਪਾ।
ਕਿ ਇਦਾਂ ਹੀ ਆ, ਕਿ ਇਦਾਂ ਹੀ ਆ, ਕਿ ਦੋ ਦੋ ਇਦਾਂ ਹੀ ਆ,
ਤੁਸੀਂ ਬੜੇ ਖਾਬ ਹੈਗੇ ਹੋ।
ਕਿ ਦੋ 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 ਦੋ।
ਆ ਕੀ ਹੋ ਰਿਹਾ? ਮੂੰਹ ਵੇਖਿਆ ਬਣਾਇਆ, ਮੂੰਹ ਬਣਾਇਆ ਇਹਨੇ ਕੁਛ।
ਕਾਰਵਾਈ ਕਰ ਰਿਹਾ ਕੋਈ, ਕਾਰਵਾਈ ਕਰ ਰਿਹਾ ਕੋਈ।
ਹਾਂ, ਔਖੀ ਹੋ ਰਹੀ, ਰਹਿਣ ਦੋ, ਰਹਿਣ ਦੋ, ਪਾ ਦੋ ਪਾ ਦੋ ਕਿ ਨਹੀਂ?
ਹਾਂ, ਕਾਰਵਾਈ ਹੋ ਰਹੀ ਹੈ, ਕਾਰਵਾਈ ਕਰ ਰਹੇ ਆ,
ਨਹੀਂ,
ਕਾਰਵਾਈ ਕਰਦੇ ਮੇਰੇ ਮੁੰਡੇ ਮੁੜ ਪਿੱਦਾ ਜਾ ਜ਼ੋਰ ਲਾਈ ਜਾਂਦਾ ਵੀ ਕਾਰਵਾਈ ਹੋ ਰਹੀ ਹੈ, ਕਾਗਜ਼ੀ ਕਾਰਵਾਈ ਹੋ।
ਹਾਂ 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 ਹਾਂ, ਰਹਿਣ ਦੋ, ਪਾ ਦੋ ਪਾ ਦੋ।
ਓਏ ਫਾਲੀ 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 ਫਾਲੀ, ਓਏ ਓਏ ਫਾਲੀ ਫਾਲੀ ਫਾਲੀ, ਇਹਨੂੰ ਫਾਲੀ ਲੱਤਾਂ ਮਾਰਦਾ ਮੇਰੇ।
ਜਪਨੂਰ
ਓ ਹੋ ਹੋ ਹੋ, ਆ ਜਾਓ ਫਿਰ ਜਪਨੂਰ, ਆ ਜਾਓ, ਆ ਜਾਓ ਪੁੱਤ, ਆ ਜਾਓ।
ਚੱਲ ਪਾਪਾ ਕੋਲ ਬਹਿ ਜਾਓ ਫਿਰ, ਕੁਛ ਨਹੀਂ ਹੋਇਆ।
ਚਲੋ ਉੱਠੋ ਬਈ, ਆ ਵੀ ਫਾਓ ਤੋ ਪਾਪਾ ਦਾ ਇਧਰ ਕੋਈ ਨਹੀਂ, ਇਹਨਾਂ ਕੁ ਤਾਂ ਹੁੰਦਾ ਹੀ ਰਹਿੰਦਾ। ਲੈ ਉਰੇ ਫੜਾ, ਉਂਗਲ ਫੜ। ਹੈਂ ਜਪਨੂਰ,
ਤੁਸੀਂ ਤੇ
ਓਏ
ਇਹ ਮੇਰਾ ਚੋਨਾ ਪੁੱਤ ਕੀਤੇ ਜੀ।
ਓਏ ਓ
ਜਦੋਂ ਤੁਸੀਂ ਗਏ ਹੋ ਨਾ ਸਾਢੇ ਗਿਆਰਾਂ ਵਜੇ ਹਨਾ, ਤੇ ਉਦੋਂ ਦੀ ਸੁੱਤੀ ਹੁਣ ਉੱਠੀ ਜੇ ਤੁਸੀਂ, ਇਹ ਲਾ ਲਓ।
ਹਾਂ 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 ਹਾਂ। ਅੱਛਾ, ਉੱਠ ਕੇ ਪਾਪਾ ਪਾਪਾ, ਉੱਠ ਕੇ ਪਾਪਾ ਪਾਪਾ ਲੱਗ ਗਿਆ।
ਹੁਣ ਅੱਧਾ ਘੰਟਾ ਤੇ ਹੋਈ ਗਿਆ ਉੱਠੀ ਨੂੰ। ਹੋਰ
ਅੱਛਾ, ਆ ਗਿਆ ਓਏ, ਅੱਜ ਕਰ
ਨਹੀਂ ਨਹੀਂ ਨਹੀਂ,
ਅੱਜ ਦੁੱਧ ਲੈ ਕੇ ਆਉਣਾ ਹੁਣ।
ਘੁੰਮੀ ਘੁੰਮੀ ਕਰਕੇ ਆ ਗਿਆ ਸੀ। ਹੈ
ਤੇ ਉਦੋਂ ਇਹ ਆਂਦਾ ਹੁੰਦਾ ਸੀ ਇੰਨੇ ਦੀ ਉਮਰ, ਇੰਨੀ ਉਮਰ ਦੀ ਹੈਂ ਜੀਤੇ।
ਕਿੱਥੇ ਗਿਆ ਜੀ? ਹੈ ਜਪਨੂ? ਸਬਜ਼ੀ ਵਾਲੇ ਜਿੰਨਾ ਤੋਂ ਸਬਜ਼ੀ ਲੈਂਦੇ ਆ, ਉਹ ਮੈਨੂੰ ਕਹਿੰਦੇ ਕੁੜੀਏ ਉਹ ਖਰ ਉਹ ਲੈਣਾ ਮਤੀਰਾ।
ਹੂੰ ਹੂੰ
ਮੈਂ ਕਿਹਾ ਨਹੀਂ ਅੰਕਲ ਜੀ, ਜਿਹੜਾ ਤੁਹਾਡੇ ਕੋਲੋਂ ਉੱਦਣ ਲਿੱਤਾ ਸੀ ਉਹੀਓ ਨਹੀਂ ਮੁੱਕਿਆ। ਮੈਂ ਕਿਹਾ ਉਹੀਓ ਪੰਜ ਛੇ ਦਿਨ ਖਾਣਾ ਪਿਆ ਸਾਨੂੰ। ਮੈਂ ਕਿਹਾ ਹੁਣ ਮੈਂ ਬੋਰ ਹੋ ਗਈ ਖਾ ਖਾ ਕੇ, ਮੈਂ ਕਿਹਾ ਹੁਣ ਨਹੀਂ ਲੈਣਾ। ਤੇ ਜਿੰਨਾ ਤੋਂ ਅਸੀਂ ਇਹ ਖਰਬੂਜਾ ਲਿੱਤਾ, ਬਹੁਤ ਮਿੱਠਾ। ਖਰਬੂਜੇ ਸਵਾਦ ਲੱਗਦੇ ਆ ਨਾ, ਮੈਂ ਉਹਨਾਂ ਨਾਲੋਂ ਵੀ ਕਿੰਨਾ ਖਰਬੂ ਤਰਬੂਜ ਨਾਲੋਂ ਵੀ ਖਰਬੂਜਾ ਸਵਾਦ ਲੱਗਦਾ।
ਹੂੰ
ਹੂੰ।
ਖਰਬੂਜ ਮੈਂ ਇਹ ਤਾਂ ਰੋਟੀ ਨਾਲ ਬਹੁਤ ਸਵਾਦ ਲੱਗਦਾ, ਰੋਟੀ ਨਾਲ ਖਾਓ ਨਾ। ਹੁਣ ਮੈਂ ਰੋਟੀ ਨਾਲ ਖਾਵਾਂਗੀ। ਇੱਧਰ ਹੁਣ ਜਿਹੜੀ ਰੇਤ ਰੇਤਾ ਗਿਰੀ ਹੈ ਗਲੀ ਦੇ ਵਿੱਚ, ਰਾਤੋਂ ਰਾਤ ਚੱਕੀ ਜਾਏਗੀ।
ਹਾਂ, ਚੱਕੀ ਜਾਂਦੇ ਆ।
ਸਾਡੀ ਰਸਤੇ ਗਲੀ ਬੰਦ ਹੋ ਗਈ ਹੈ। ਤੁਹਾਡੇ ਭਾਜੀ ਉਹ ਉੱਤੋਂ ਬਾਜ਼ਾਰੋਂ ਘੁੰਮ ਕੇ ਐਡੀ ਦੂਰੋਂ ਆਏ ਨੇ ਤੇ ਆਪਣਾ ਮੈਂ ਕਿਹਾ ਸੀ ਸਮਾਨ ਲੈ ਕੇ ਆਓ, ਤੇ ਫਿਰ ਡਬਲ ਵਾਰੀ, ਦੋ ਵਾਰੀ ਚੱਕਰ ਲੱਗ ਜਾਣਾ ਸੀ ਲੰਬੇ ਲੰਬੇ, ਹਨਾ?
ਹੋਰ।
ਮਿਹਨਤ ਅਲੱਗ ਹੋ ਜਾਣੀ ਸੀ ਕਿੰਨੀ। ਥੱਕ ਗਏ। ਅਸੀਂ ਤੇ ਟਿੰਡੇ ਨਹੀਂ ਖਾਣੇ, ਅਸੀਂ ਤੇ ਆਲੂ ਕੀ ਸਬਜ਼ੀ ਖਾਣੀ।
ਦੇਖੋ ਦੇਖੋ ਇਧਰ, ਦੇਖੋ ਇਧਰ, ਟਿੰਡੇ ਬਣੇ।
ਵੱਟ ਵੱਟ। ਹਾਂ, ਮੈਂ ਬਣਾਏ ਆ, ਮੈਂ ਬਣਾਏ ਆ, ਮੈਂ ਬਣਾਏ ਆ।
ਇਹ ਬਣਾਏ ਆ, ਮੈਂ ਬਣਾਏ ਆ। ਬੜੇ ਰੀਝਾਂ ਨਾਲ। ਤੇਰੇ ਤਾਂ ਆਲੂ ਆ। ਫਿਰ ਗੋਡੇ ਕਾਹਤੋਂ ਮਾਰੀ ਜਾਂਦੀ? ਮੈਂ ਬਣਾਏ ਆ ਕਹਿੰਦੀ।
ਕੱਲ ਮੈਂ ਬਣਾਏ ਸੀ, ਅੱਜ ਤੁਸੀਂ ਬਣਾਏ। ਅੱਜ ਤੁਸੀਂ ਕੜਛੀ ਮਾਰ ਰਹੇ, ਤੁਸੀਂ ਬਣਾਤੇ। ਆਲੂ ਦੀ ਸਬਜ਼ੀ ਵੀ ਹੁਣ ਮੈਂ ਹੀ ਬਣਾਈ। ਮੈਂ ਬੋਰ ਹੋ ਗਈ ਤੁਹਾਡੇ ਹੱਥ ਦੀ ਖਾ ਖਾ ਕੇ ਨਾ।
ਹੂੰ।
ਯੈਸ, ਹੁਣ ਮੈਂ ਆਪਣੇ ਹੱਥ ਦੀ ਖਾਊਂਗੀ, ਤੁਹਾਨੂੰ ਮਿਰਚਾਂ ਖਵਾਉਂ ਕਰਾਂਗੀ ਜ਼ਿਆਦਾ ਸਾਰੀਆਂ। ਹੈ ਮੋਟੇ ਮਿਰਚਾਂ, ਖੀਰੇ ਨਾਲ ਨਾਲ ਖੀਰੇ ਖੀਰੇ ਕਹਿ ਰਹੀ ਹਾਂ।
ਹੂੰ।
ਅੱਜ ਖੀਰਾ ਨਾ ਕੱਟਿਓ। ਹੈਂ, ਖੀਰਾ ਨਹੀਂ ਕੱਟਣਾ ਅੱਜ, ਇਹਦੇ ਨਾਲ ਹੀ
ਖੀਰਾ ਤਾਂ ਮੈਂ ਖਾਣਾ ਹੀ ਨਹੀਂ, ਕੱਟਣਾ ਹੀ।
ਖਾ ਵੀ ਲਿਆ ਤੁਸੀਂ?
ਖਾਵਾਂਗੇ। ਕਿਵੇਂ?
ਮੈਂ ਤਾਂ ਖਾਣਾ ਹੀ ਨਹੀਂ।
ਨਹੀਂ, ਮੈਂ ਹਜੇ ਖਾਧਾ ਨਹੀਂ, ਮੈਂ ਰੋਟੀ ਨਾਲ ਖਾਵਾਂਗੀ, ਰੋਟੀ ਨਾਲ ਚੰਗਾ ਲੱਗਦਾ।
ਮੈਂ ਤਾਂ ਖਾ ਲਿਆ ਬਸ। ਮੈਂ ਤਾਂ ਰੋਟੀ ਖਾਣੀ ਆ, ਰੋਟੀ ਦਾ ਪ੍ਰੇਮੀ ਆ ਮੈਂ।
ਰੋਟੀ ਨਾਲ ਖਾਵਾਂਗੀ।
ਆਇਆ ਗਿਆ।
ਇਹ ਫਟੇ ਚੱਕਦੇ ਨਹੀਂ ਮਿਰਚਾਂ ਵਾਲੇ।
ਸੀਸੀ ਕਰੀ ਜਾਂਦੇ। ਹਟ ਜਾ ਪੁੱਤ।
ਬਣਾਈ ਤੇ ਮੈਂ ਕਰਾ ਲਈ ਹੈ।
ਲੈ ਜਪਨੂ ਰੇ, ਚੀਜ਼ੀ ਖਾਓ।
ਉਹ ਪਾਣੀ ਬਾਅਦ ਚ ਪੀ ਲਈ।
ਆ ਜਪਨੂ, ਚੀਜ਼ੀ ਖਾਓ।
ਜਬ ਨੂੰ ਇੱਧਰ ਖਾਣੀ ਮੈਂ।
ਇਧਰੋਂ ਥਾਲੀ ਚੋਂ ਸਬਜ਼ੀ ਚੱਕ ਲੈਣੀ ਅੱਗੇ ਨੂੰ।
ਹਾਏ ਮੈਂ ਗੁੱਟੂ।
ਆ ਆਪ ਖਾਣੀ ਆ।
ਲੈ ਪੁੱਤ, ਦਹੀਂ ਨਾ ਖਾ ਲਾ, ਮਿੱਠੀ ਦਹੀਂ ਨਾਲ।
ਜਪਨੂਰ,
ਆਵੇ ਮੈਂ ਦੇਣੀ ਪੁੱਤ, ਆਵੇ ਉਰੇ।
ਇਹ ਜਿਵੇਂ ਸਬਜ਼ੀ ਚ ਰਮਣ ਦੇ ਤਾਂ ਭਰਿਆ ਸੀ ਨਾ ਰੁੱਗ।
ਉਹ ਮਿਕਸ ਹੋ ਗਿਆ ਨਾ ਜਦੋਂ ਗਰਾਈ ਦਿੱਤੀ ਰੋਟੀ ਦੀ, ਉਹ ਹੱਥ ਮਿਕਸ ਹੋ ਗਿਆ, ਲੂਣ ਮਿਰਚ ਵਾਲਾ ਹੋ ਗਿਆ ਤੇ
ਲੈ ਪੁੱਤ।
ਹੂੰ।
ਖਾਈ ਜਾਵੇ। ਆਹ ਦੇਖ ਰਹੇ।
ਭੁੱਖ ਲੱਗੀ ਸੀ ਮੇਰੇ ਪੁੱਤ ਨੂੰ? ਚੀਜ਼ੀ ਖਾਣੀ ਸੀ ਪੁੱਤ ਨੇ, ਰੋਟੀ ਖਾਣੀ ਸੀ?
ਐਂ ਚੱਕ ਕੇ ਥਾਲੀ ਚੋਂ ਲੈ ਗਈ ਸਬਜ਼ੀ।
ਰੋਟੀ ਖਾਣੀ ਸੀ ਪੁੱਤ?
ਇਹ ਟਿੱਡਾ ਜਿਹਾ ਨਹੀਂ ਲੋਟ ਆਉਂਦਾ ਇਹ। ਹੈਂ, ਰੋਟੀ ਖਾਣਾ?
ਲੈ ਪੁੱਤ, ਲੈ ਚੀਜ਼ੀ ਖਾ ਲਾ, ਰੋਟੀ ਖਾ ਲਾ।
ਦਹੀਂ ਖਾ ਲਿਆ ਕਰ ਤੂੰ। ਸੁਬਾ ਸੁਬਾ ਦਹੀਂ ਖਾਇਆ ਕਰ, ਖੰਡ ਪਾ ਕੇ, ਚੀਨੀ ਪਾ ਕੇ ਥੋੜੀ ਜੀ।
ਲੈ ਪੁੱਤ।
ਪਾਪਾ, ਪਾਪਾ,
ਬਾਬਾ ਬਾਬਾ।
ਪਾਪਾ,
ਹੈਂਡ ਹੈਂਡ ਜੋੜ ਕੇ ਕਰੋ। ਹਾਂ, ਸਿਆਣਾ ਹੋ ਗਿਆ ਬਾਈ। ਵਾਹਿਗੁਰੂ ਬਾਬਾ ਜੀ।
ਬਾਬਾ ਜੀ, ਵਾਹਿਗੁਰੂ
ਹੈਂਡ ਜੋੜੋ, ਹੈਂਡ ਜੋੜ ਕੇ ਕਰੋ।
ਬਾਬਾ
ਹਾਂ, ਵਾਹਿਗੁਰੂ ਬਾਬਾ ਜੀ।
ਵਾਹਿਗੁਰੂ।
ਹਾਂ, ਵਾਹਿਗੁਰੂ ਪੁੱਤ, ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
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 ਵਾਹਿਗੁਰੂ। ਜਪਨੂਰ, ਵਾਹਿਗੁਰੂ ਬੋਲੋ, ਵਾਹਿਗੁਰੂ। ਆਗਲੂ ਆਗਲੂ। ਛੋਟਾ ਹੈ ਬੋਲਦੀ ਸੀ, ਹੁਣ ਬਾਬਾ ਬਾਬਾ, ਹੁਣ ਆਗਲੂ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ, ਹੈਂਡ ਜੋੜ ਕੇ ਕਰੋ ਵਾਹਿਗੁਰੂ। ਬਾਬਾ ਕਰੋ ਹੈਂਡ ਜੋੜ ਕੇ ਪੁੱਤ।
ਆ ਕੀ ਕੀਤਾ ਪੁੱਤ?
ਹੈਂਡ ਜੋੜ ਕੇ ਕਰੋ।
ਹਾਏ ਲਾਲ।